ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਰਿਹਾ। ਪੰਜਾਬ ਦੇ ਵਿੱਚ ਕਿਤੇ ਵੀ ਮੀਂਹ ਨਹੀਂ ਪਿਆ, ਇੱਕ ਕਣੀ ਵੀ ਕਿਤੇ ਨਹੀਂ ਪਈ। ਦਿਨ ਦੇ ਵੇਲੇ ਪੂਰੀ ਧੁੱਪ ਖਿੜੀ ਸੀ, ਅਸਮਾਨ ਪੂਰਾ ਸਾਫ਼ ਸੀ ਤੇ ਪੂਰੇ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਖਬਰ ਨਹੀਂ ਆਈ ਕਿ ਇੱਥੇ ਬੱਦਲਵਾਈ ਹੈ, ਇੱਥੇ ਕਣੀਆਂ, ਇੱਥੇ ਹਵਾ ਤੇਜ਼ ਚੱਲੀ ਜਾਂਦੀ ਹੈ, ਇੱਥੇ ਹਨੇਰੀ ਝੱਖੜ ਝੁੱਲਾ, ਇਹੋ ਜਿਹੀ ਕੋਈ ਵੀ ਖਬਰ ਨਹੀਂ ਆ। ਪਰ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਕਿ 12, 13 ਤੇ 14 ਤਰੀਕ, ਯਾਨੀ ਕਿ ਅੱਜ, ਭਲਕ ਤੇ ਪਰਸੋਂ, 3 ਦਿਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਕਾਫੀ ਮੀਂਹ ਪੈਣ ਦੀ ਆਸ ਹੈ। ਬਾਕੀ ਇਹ ਜਿਹੜੀ ਸੰਭਾਵਨਾ ਪ੍ਰਗਟਾਈ ਗਈ ਆ, ਇਹ ਕਿੰਨੀ ਕੁ ਪੂਰੀ ਹੁੰਦੀ ਆ, ਸਹੀ ਆ ਕਿ ਗਲਤ ਆ, ਇਹ ਸਮਾਂ ਦੱਸੂਗਾ। ਪਰ 3 ਦਿਨ ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਬਦਲਣੀ ਆ, ਇਹਦੇ ਬਾਰੇ ਜਾਣਕਾਰੀ ਮਿਲੀ ਆ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੈਗੀ ਜੀ ਹੜ੍ਹ ਪੀੜਤਾਂ ਦੇ ਹਾਲਾਤ ਨਾਲ ਸੰਬੰਧਿਤ, ਹੜ੍ਹ ਪੀੜਤ ਖੇਤਰ ਨਾਲ ਸੰਬੰਧਿਤ ਕਿ ਉੱਥੇ ਹੋਇਆ ਕੀ ਕੀ ਆ, ਬਣ ਕੀ ਕੀ ਗਿਆ। ਹੁਣ ਪਾਣੀ ਲੱਥ ਰਿਹਾ ਤੇ ਕਈ ਥਾਵਾਂ ਦੇ ਉੱਤੇ ਪਾਣੀ ਲੱਥ ਵੀ ਚੁੱਕਿਆ। ਹੁਣ ਸੜਕ ਟੁੱਟੀ ਫੁੱਟੀ ਦਿਸਦੀ ਆ, ਹੁਣ ਪਈ ਦੇ ਵਿੱਚ ਚਿੱਕੜ ਗਾਰਾ ਦਿਸਦਾ। ਜਿਹੜੀਆਂ ਥਾਵਾਂ ਦੇ ਉੱਤੇ ਪਹਿਲਾਂ ਆਪਾਂ ਕਿਸ਼ਤੀ ਰਾਹੀਂ ਜਾਂਦੇ ਸੀ, ਉਹਦੇ ਵਿੱਚੋਂ ਬਹੁਤੀਆਂ ਥਾਵਾਂ ਦੇ ਉੱਤੇ ਹੁਣ ਤੁਸੀਂ ਟਰੈਕਟਰ ਦੇ ਰਾਹੀਂ ਜਾ ਸਕਦੇ ਆ। ਜਦੋਂ ਪਾਣੀ ਹੋਰ ਘਟਿਆ, ਸ਼ਾਇਦ ਮੋਟਰਸਾਈਕਲ ਦੇ ਰਾਹੀਂ ਵੀ ਜਾਂ ਸਾਈਕਲ ਦੇ ਰਾਹੀਂ ਜਾ ਸਕੀਏ। ਜਦੋਂ ਬਿਲਕੁਲ ਘਟ ਗਿਆ, ਖਤਮ ਹੋ ਗਿਆ, ਫਿਰ ਸ਼ਾਇਦ ਆਪਾਂ ਪੈਦਲ ਵੀ ਜਾ ਸਕੀਏ। ਯਾਨੀ ਕਿ ਜ਼ਿੰਦਗੀ ਹੁਣ ਹੌਲੀ ਹੌਲੀ ਲੀਹ ਦੇ ਉੱਤੇ ਆਉਣ ਦੀ ਕੋਸ਼ਿਸ਼ ਕਰ ਰਹੀ ਆ। ਪਰ ਆਲੇ ਦੁਆਲੇ ਵੀਰੋ ਮੁਸ਼ਕਾਟ ਫੈਲਣਾ ਵੀ ਸ਼ੁਰੂ ਹੋ ਗਿਆ। ਜਿਹੜਾ ਪਾਣੀ ਗਲੀਆਂ ਦੇ ਵਿੱਚ ਖੜਾ, ਜਿਹੜਾ ਪਾਣੀ ਖੇਤਾਂ ਦੇ ਵਿੱਚ ਖੜਾ, ਜਿਹੜਾ ਪਾਣੀ ਆਲੇ ਦੁਆਲੇ ਹਰ ਪਿੰਡ ਦੇ ਖੜਾ, ਪਿੰਡ ਦੇ ਵਿੱਚ ਖੜਾ, ਉਹ ਪਾਣੀ ਹਰੇ ਤੇ ਕਾਲੇ ਰੰਗ ਦਾ ਹੋ ਗਿਆ। ਖੇਤਾਂ ਦੇ ਵਿੱਚ ਝੋਨਾ ਗਲ ਗਿਆ, ਫਸਲ ਗਲ ਗਈ, ਪਾਣੀ ਉੱਥੇ ਲਗਾਤਾਰ ਖੜਾ ਰਿਹਾ, ਜਿਹਦੇ ਕਰਕੇ ਉੱਥੋਂ ਵੀ ਬਹੁਤ ਮੁਸ਼ਕ ਆਉਂਦਾ ਤੇ ਪਿੰਡਾਂ ਦੇ ਵਿੱਚੋਂ ਵੀ ਹੁਣ ਮੁਸ਼ਕ ਆਉਣਾ ਸ਼ੁਰੂ ਹੋ ਚੁੱਕਿਆ। ਪਸ਼ੂ ਜਿਹੜੇ ਮਰੇ ਆ ਉਹ ਲੱਭਣੇ ਸ਼ੁਰੂ ਹੋ ਗਏ ਆ। ਜਿਹੜੇ ਜਾਨਵਰ ਮਰ ਚੁੱਕੇ ਆ ਉਹ ਲੱਭਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਸ਼ੂ ਦਫਨਾਉਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਰੋਗ ਫੈਲਣ ਦਾ ਡਰ ਵੀ ਵਧਣ ਲੱਗ ਪਿਆ। ਯਾਨੀ ਕਿ ਇਹ ਆ ਕਿ ਆਉਂਦੇ ਜਿਹੜੇ ਦਿਨ ਆ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਸਮੱਸਿਆਵਾਂ ਪੈਦਾ ਕਰ ਸਕਦੇ ਆ, ਜੇਕਰ ਕਾਬੂ ਦੇ ਵਿੱਚ ਹਾਲਾਤ ਨਾ ਆਏ ਤਾਂ। ਹਾਲਾਂਕਿ ਕੇਂਦਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਈ ਗੁਜਰਾਤ ਵਾਲੇ ਮਾਡਲ ਨੂੰ ਪੰਜਾਬ ਦੇ ਵਿੱਚ ਲਾਗੂ ਕਰੋ। ਉਹਨਾਂ ਨੇ ਜਿਹੜੀ ਤਕਨੀਕ ਅਪਣਾਈ ਸੀ ਜਦੋਂ ਅਸੀਂ ਪਸ਼ੂਆਂ ਨੂੰ ਦਫਨਾਉਂਦੇ ਆ, ਉਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਅਪਣਾਉਣੀ ਚਾਹੀਦੀ ਆ, ਕਿਉਂਕਿ ਟੋਆ ਪੱਟ ਕੇ 4 ਤੋਂ 5 ਫੁੱਟ ਡੂੰਘਾ ਪਸ਼ੂ ਉਹਦੇ ਵਿੱਚ ਦਫਨਾਉਣਾ, ਉਹਦੇ ਵਿੱਚ ਚੂਨਾ ਪਾ ਕੇ ਤੇ ਉਹਦੇ ਵਿੱਚ ਲੂਣ ਪਾ ਕੇ ਤੇ ਫਿਰ ਦਫਨਾਉਣਾ, ਉਹਦੇ ਨਾਲ ਮੁਸ਼ਕ ਨਹੀਂ ਪੈਦਾ ਹੋਊਗਾ ਤੇ ਕੋਈ ਸਮੱਸਿਆ ਵੱਡੀ ਨਹੀਂ ਆਊਗੀ। ਕਹਿਣ ਦਾ ਭਾਵ ਇਹ ਜੀ ਕਿ ਜਿਹੜੇ ਪਸ਼ੂ ਮਰੇ ਆ ਉਹਦੇ ਬਾਰੇ ਹੁਣ ਪਤਾ ਲੱਗਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬਹੁਤ ਕੁਝ ਇਸ ਪਾਣੀ ਦੇ ਵਿੱਚ ਲੁਕਿਆ ਹੋਇਆ, ਬਹੁਤ ਕੁਝ ਇਸ ਪਾਣੀ ਦੇ ਥੱਲੇ ਹੈ। ਹੁਣ ਜਦੋਂ ਪਾਣੀ ਆਪ ਘਟ ਗਿਆ ਤੇ ਭਾਈ ਜੋ ਕੁਝ ਥੱਲੇ ਸੀ ਉਹ ਉੱਤੇ ਆਉਣਾ ਸ਼ੁਰੂ ਹੋ ਗਿਆ। ਕਿਸੇ ਥਾਂ ਦੇ ਉੱਤੇ ਪਸ਼ੂ ਦਾ ਸਿੰਗ ਦਿਸ ਰਿਹਾ, ਬਾਕੀ ਸਰੀਰ ਉਹਦਾ ਰੇਤੇ ਦੇ ਵਿੱਚ ਢੱਕਿਆ ਹੋਇਆ। ਕਿਸੇ ਥਾਂ ਦੇ ਉੱਤੇ ਪਸ਼ੂ ਦਾ ਖੁਰ ਦਿਸ ਰਿਹਾ, ਹੋਰ ਕੋਈ ਸਰੀਰ ਦਾ ਅੰਗ ਨਹੀਂ ਦਿਸ ਰਿਹਾ। ਸੋ ਕਹਿਣ ਦਾ ਭਾਵ ਇਹ ਜੀ ਕਿ ਆਉਂਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਰੋਗ ਵੀ ਪਸਰ ਸਕਦੇ ਆ। ਮੈਂ ਗੁਰਦਾਸਪੁਰ ਦੀ ਖਬਰ ਪੜ੍ਹ ਕੇ ਹਟਿਆ, ਉੱਥੇ ਸੂਰਾਂ ਦੀ ਲਗਾਤਾਰ ਮੌਤ ਹੋ ਰਹੀ ਆ। ਜਿਹੜੇ ਲੋਕਾਂ ਦੇ ਸੂਰਾਂ ਦੇ ਫਾਰਮ ਆ, ਉਹਨਾਂ ਨੂੰ ਰੋਗ ਚੱਲ ਗਿਆ, ਇਸ ਕਰਕੇ ਉੱਥੇ ਸੂਰਾਂ ਦੀ ਮੌਤ ਹੋ ਰਹੀ ਆ। ਮੁਕਤਸਰ ਸਾਹਿਬ ਦੇ ਵਿੱਚ ਹੜ੍ਹ ਦੇ ਕਰਕੇ ਕਿੰਨੀਆਂ ਬੱਕਰੀਆਂ ਦੀ ਮੌਤ ਹੋਈ ਆ। ਕਿਸੇ ਥਾਂ ਦੇ ਉੱਤੇ ਬਹੁਤ ਸਾਰੇ ਕੁੱਤਿਆਂ ਦੀ ਮੌਤ ਹੋ ਗਈ ਆ। ਕਿਸੇ ਥਾਂ ਦੇ ਉੱਤੇ ਗਾਵਾਂ ਤੇ ਮੱਝਾਂ ਦੀ ਗਿਣਤੀ ਹੈ ਜਿਹੜੀ ਉਹ ਕੀਤੀ ਨਹੀਂ ਜਾਂਦੀ, ਇੰਨੀ ਮੌਤ ਹੋ ਗਈ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਾਵਾਂ ਤੇ ਮੱਝਾਂ ਦੀ ਮੌਤ ਹੋਈ ਆ। ਇਹਨੂੰ ਜੇ ਆਪਾਂ ਆਰਥਿਕ ਪੱਖ ਤੋਂ ਦੇਖੀਏ, ਜੇ ਕਿਸੇ ਬੰਦੇ ਦੀ, ਮਾਤੜ ਬੰਦੇ ਦੀ ਮੱਝ ਮਰ ਜੇ, ਲੱਖ ਰੁਪਈਆ ਗਿਆ ਘੱਟੋ ਘੱਟ। ਜਿਹਦਾ ਲੱਖ ਰੁਪਈਆ ਗਿਆ, ਉਹਦਾ ਲੱਕ ਸਿੱਧਾ ਨਹੀਂ ਹੁੰਦਾ ਛੇਤੀ ਕਿਤੇ। ਇੱਦਾਂ ਬਹੁਤ ਸਾਰੀਆਂ ਖਬਰਾਂ ਆਉਣਗੀਆਂ ਤੇ ਬਹੁਤ ਸਾਰੀਆਂ ਆ ਵੀ ਰਹੀਆਂ ਕਿ ਕੀ ਕੀ ਨੁਕਸਾਨ ਹੁਣ ਤੱਕ ਹੋ ਗਿਆ। ਹੁਣ ਅਸੀਂ ਤਿੰਨ ਚਾਰ ਪੜਾਅ ਆਉਂਦੇ ਸਮੇਂ ਦੇ ਵਿੱਚ ਦੇਖਾਂਗੇ। ਇੱਕ ਉਹ ਸੀ ਜਿਹੜਾ ਕਿ ਪਾਣੀ ਵਾਲਾ, ਇੱਕ ਉਹ ਪੜਾਅ ਜਿਹੜਾ ਕਿ ਪਾਣੀ ਸੁੱਕ ਗਿਆ, ਇੱਕ ਉਹ ਪੜਾਅ ਹੋਊਗਾ ਜਿਹਦੇ ਵਿੱਚ ਘਰ ਪੈਣੇ ਆ, ਇੱਕ ਉਹ ਪੜਾਅ ਹੋਣਾ ਜਿਹਦੇ ਵਿੱਚ ਰੇਤਾ ਚੁੱਕਿਆ ਜਾਣਾ ਤੇ ਖੇਤ ਫਿਰ ਉਪਜਾਊ ਬਣਾਉਣ ਦੀ ਕੋਸ਼ਿਸ਼ ਕੀਤੀ ਜਾਣੀ ਆ। ਇਹ ਜਿਹੜੇ ਤਿੰਨ ਚਾਰ ਪੜਾਅ ਬਾਕੀ ਆ, ਇਹਨਾਂ ਪੜਾਵਾਂ ਦੇ ਪ੍ਰਤੀ ਆਮ ਲੋਕਾਂ ਦੀ ਕਿੰਨੀ ਕੁ ਦਿਲਚਸਪੀ ਆ, ਇਹਨਾਂ ਦੇ ਪ੍ਰਤੀ ਲੋਕਾਂ ਦੇ ਅੰਦਰ ਕਿੰਨੀ ਕੁ ਸੇਵਾ ਭਾਵਨਾ, ਹੁਣ ਅਸਲ ਵਿੱਚ ਸੇਵਾ ਭਾਵਨਾ ਦਾ ਪਤਾ ਲੱਗਣਾ। ਅਸੀਂ ਉਹ ਵੀ ਤਸਵੀਰਾਂ ਦੇਖੀਆਂ ਜਿਹਦੇ ਵਿੱਚ ਅਨਾਜ ਦੀ ਬੇਕਦਰੀ ਹੋ ਰਹੀ ਆ, ਉਹ ਵੀ ਤਸਵੀਰਾਂ ਦੇਖੀਆਂ, ਉਹ ਵੀ ਵੀਡੀਓ ਦੇਖੀਆਂ ਜਿਹਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ ਅਨਾਜ ਦੀਆਂ ਭਰ ਕੇ ਜਾ ਰਹੀਆਂ। ਬਹੁਤ ਚੰਗਾ ਹੋਇਆ, ਹੁਣ ਰਾਸ਼ਨ ਦੀ ਕੋਈ ਲੋੜ ਨਹੀਂ ਵੀਰੋ। ਹਾਲਾਂਕਿ ਜਿਹੜੇ ਵੱਖ-ਵੱਖ ਹੋਰ ਸੂਬਿਆਂ ਤੋਂ ਲੋਕ ਆ ਰਹੇ ਆ, ਉਹਨਾਂ ਦੀ ਸ਼ਰਧਾ ਭਾਵਨਾ ਨੂੰ ਸਲਾਮ ਕਰਦੇ ਆ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਆ। ਰਾਸ਼ਨ ਦੀ ਓਨੀ ਲੋੜ ਨਹੀਂ ਆ ਜਿੰਨੀ ਲੋੜ ਆਉਂਦੇ ਸਮੇਂ ਦੇ ਵਿੱਚ ਇਹਨਾਂ ਪੀੜਤ, ਇਹਨਾਂ ਝੰਬੇ, ਇਹਨਾਂ ਟੁੱਟੇ ਹੋਏ ਲੋਕਾਂ ਨੂੰ ਮੁੜ ਕੇ ਖੜਾ ਕਰਨ ਦੀ ਆ। ਵੇਹਨੇ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ, ਕਦੋਂ ਕਦੋਂ ਤੇ ਕਿਵੇਂ ਕਿਵੇਂ ਹੁੰਦਾ। ਪਰ ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਹਾਂ ਤੇ ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਵਿੱਚ ਮਰੇ ਪਸ਼ੂ ਹੁਣ ਨਵੀਂ ਚੁਣੌਤੀ ਬਣਦੇ ਜਾ ਰਹੇ ਆ। ਜਦੋਂ ਪਾਣੀ ਘਟ ਗਿਆ ਤਾਂ ਮਰੇ ਪਸ਼ੂ ਸਾਹਮਣੇ ਆਉਣ ਲੱਗੇ ਆ। ਰਾਵੀ ਦੇ ਤੇਜ਼ ਪਾਣੀ ਦੇ ਵਹਾਅ ਦੇ ਵਿੱਚ ਸੈਂਕੜੇ ਪਸ਼ੂ ਰੁੜ ਕੇ ਪਾਕਿਸਤਾਨ ਦੇ ਵੱਲ ਵੀ ਗਏ ਆ। ਪਠਾਨਕੋਟ ਤੇ ਅੰਮ੍ਰਿਤਸਰ ਦੇ ਵਿੱਚ ਪਸ਼ੂ ਧਨ ਦਾ ਬਹੁਤ ਵੱਡਾ ਨੁਕਸਾਨ ਹੋਇਆ। ਰੁੜ ਕੇ ਗਏ ਪਸ਼ੂਆਂ ਦਾ ਕੋਈ ਅੰਕੜਾ ਹਾਲੇ ਤੱਕ ਮੁਕੰਮਲ ਤਾਂ ਸਾਹਮਣੇ ਨਹੀਂ ਆਇਆ, ਪਰ ਇਹ ਗਿਣਤੀ ਹਜ਼ਾਰਾਂ ਵਿੱਚ ਜ਼ਰੂਰ ਹੋ ਸਕਦੀ ਹੈ। ਚੁਣੌਤੀ ਹੁਣ ਇਹ ਹੈ ਕਿ ਮਰੇ ਹੋਏ ਪਸ਼ੂਆਂ ਦਾ ਨਿਪਟਾਰਾ ਕਿਵੇਂ ਹੋਵੇ। ਅਜਨਾਲਾ ਦੇ ਕਈ ਪਿੰਡਾਂ ਦੇ ਵਿੱਚ ਪਸ਼ੂ ਪਾਣੀ ਦੇ ਵਿੱਚ ਵਹਿ ਗਏ। ਕਈ ਪਿੰਡਾਂ ਦੇ ਵਿੱਚ ਲੋਕਾਂ ਨੇ ਪਸ਼ੂ ਛੱਤਾਂ ਦੇ ਉੱਤੇ ਵੀ ਬੰਨ੍ਹੇ ਹੋਏ ਆ। ਸੂਬੇ ਦੇ ਵਿੱਚ ਹੜ੍ਹਾਂ ਦੌਰਾਨ 3,60,000 ਤੋਂ ਵੱਧ ਪਸ਼ੂ ਪ੍ਰਭਾਵਿਤ ਹੋਏ ਆ। ਪਾਣੀ ਦਾ ਵਹਾਅ ਘਟਿਆ ਤਾਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਵਿੱਚ ਮਰੇ ਪਸ਼ੂ ਦਿਸਣ ਲੱਗੇ ਨੇ। ਇਹ ਮੁਸ਼ਕਲ ਸਮਝੀ ਜਾ ਰਹੀ ਹੈ ਕਿ ਬਿਮਾਰੀਆਂ ਦੇ ਫੈਲਣ ਤੋਂ ਬਚਾਅ ਦੇ ਲਈ ਮਰੇ ਪਸ਼ੂਆਂ ਦਾ ਵਿਗਿਆਨਕ ਢੰਗ ਨਾਲ ਨਿਪਟਾਰਾ ਕਿਵੇਂ ਕੀਤਾ ਜਾਵੇ। ਹਾਲਾਂਕਿ ਪਿੰਡਾਂ ਦੇ ਵਿੱਚ ਹੱਡਾਂ ਰੋੜੀਆਂ ਵੀ ਨੇ, ਪਰ ਇਹਨਾਂ ਦੇ ਵਿੱਚ ਪਾਣੀ ਖੜਾ ਹੋਣ ਕਰਕੇ ਧਰਤੀ ਦੇ ਵਿੱਚ ਇੱਥੇ ਦਫਨਾਉਣ ਦੇ ਵਿੱਚ ਮੁਸ਼ਕਲ ਹੈ। ਇੱਥੇ ਵੀ ਦੱਸਣਾ ਬਣਦਾ ਕਿ ਪਸ਼ੂ ਪਾਲਣ ਮਹਿਕਮੇ ਦੇ ਵੱਲੋਂ ਹੜ੍ਹ ਪ੍ਰਭਾਵਿਤ ਬਲਾਕਾਂ ਦੇ ਵਿੱਚ ਪ੍ਰਤੀ ਬਲਾਕ ਮਰੇ ਪਸ਼ੂਆਂ ਦੇ ਨਿਪਟਾਰੇ ਵਾਸਤੇ ਖੁਦਾਈ ਕਰਨ ਦੇ ਲਈ ਚਾਰ ਚਾਰ ਬੰਦੇ ਲਾਏ ਗਏ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਰਗੀਆਂ ਵੀ ਮਰੀਆਂ ਨੇ।
ਮੁਕਤਸਰ ਸਾਹਿਬ ਦੇ ਵਿੱਚ ਬੱਕਰੀਆਂ ਮਰੀਆਂ ਨੇ। ਪਸ਼ੂ ਪਾਲਣ ਵਿਭਾਗ ਦੇ ਪ੍ਰਮੁੱਖ ਸਕੱਤਰ ਰਾਹੁਲ ਭੰਡਾਰੀ ਨੇ ਕਿਹਾ ਕਿ ਸੂਬੇ ਦੇ ਵਿੱਚ ਹੁਣ ਤੱਕ ਯਾਨੀ ਕਿ ਲੰਘੇ ਕੱਲ੍ਹ ਤੱਕ 540 ਪਸ਼ੂਆਂ ਤੇ 34,000 ਪੋਲਟਰੀ ਨੂੰ ਦੱਬਿਆ ਗਿਆ। ਉਹਨਾਂ ਨੇ ਕਿਹਾ ਜੀ ਕਿ ਗੁਰਦਾਸਪੁਰ ਦੇ ਰਾਵੀ ਪਾਰ ਦੇ ਖੇਤਰ ਵਿੱਚ ਕੁਝ ਮਰੇ ਹੋਏ ਪਸ਼ੂ ਪਾਏ ਗਏ ਨੇ ਤੇ ਹੜ੍ਹਾਂ ਦਾ ਪਾਣੀ ਘਟਣ ਤੇ ਜੋ ਹੋਰ ਜਾਨਵਰ ਸਾਹਮਣੇ ਆਉਣਗੇ ਉਹਨਾਂ ਦਾ ਨਿਪਟਾਰਾ ਛੇਤੀ ਕਰਨਾ ਪਏਗਾ। ਡਿਪਟੀ ਕਮਿਸ਼ਨਰ ਦਫ਼ਤਰ ਦੀ ਰਿਪੋਰਟ ਮੁਤਾਬਕ ਪਠਾਨਕੋਟ ਦੇ ਵਿੱਚ ਹੁਣ ਤੱਕ 54 ਗਊਆਂ ਤੇ 66 ਮੱਝਾਂ ਮਰੀਆਂ ਨੇ। ਅੰਮ੍ਰਿਤਸਰ ਦੇ ਵਿੱਚ 24 ਤੇ ਫਿਰੋਜ਼ਪੁਰ ਦੇ ਵਿੱਚ 21 ਪਸ਼ੂ ਮਰੇ ਨੇ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ, ਹੜ੍ਹਾਂ ਦੇ ਵਿੱਚ ਮਰੇ ਪਸ਼ੂਆਂ ਦਾ ਵਿਗਿਆਨਕ ਢੰਗ ਨਾਲ ਨਿਪਟਾਰਾ ਕਰਨ ਦੇ ਲਈ ਯੋਜਨਾ ਬਣਾਈ ਜਾ ਰਹੀ ਹੈ। ਸੋ ਕਦੋਂ ਇਹਨਾਂ ਪਸ਼ੂ ਪਾਲਕਾਂ ਨੂੰ ਮੁਆਵਜ਼ਾ ਮਿਲੇਗਾ, ਕਦੋਂ ਮੁਰਗੀਆਂ ਤੇ ਬੱਕਰੀਆਂ ਦੇ ਪੈਸੇ ਮਿਲਣਗੇ, ਕਦੋਂ ਸੂਰ ਫਾਰਮਾਂ ਦੇ ਨਾਲ ਜੁੜੇ ਹੋਏ ਲੋਕਾਂ ਦਾ ਆਰਥਿਕ ਤੌਰ ਦੇ ਉੱਤੇ ਭੁਗਤਾਨ ਹੋਏਗਾ, ਇਹ ਹੁਣ ਵਕਤ ਦੇ ਗਰਭ ਦੇ ਵਿੱਚ ਲੁਕੀ ਹੋਈ ਗੱਲ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤੇ ਕਹਾਂਗੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਝਟਕਾ। ਜਿਹੜੇ ਇਸ ਵੇਲੇ ਵੈਟਰਨਰੀ ਫਾਰਮਾਸਿਸਟ ਆ ਜਾਂ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਡਾਇਰੈਕਟਰ, ਡਿਪਟੀ ਡਾਇਰੈਕਟਰ ਆ, ਉਹਨਾਂ ਦੇ ਸਿਰ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਉਹ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਵੀ ਨਿਭਾਉਂਦੇ ਆ। ਮੈਂ ਬਹੁਤ ਸਾਰੇ ਵੈਟਰਨਰੀ ਡਾਕਟਰਾਂ ਨੂੰ ਜਾਣਦਾ ਜਿਹੜੇ ਕਿ ਪਿਛਲੇ ਕਈ ਹਫ਼ਤਿਆਂ ਤੋਂ, ਜਦੋਂ ਤੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਆ, ਉਹ ਲਗਾਤਾਰ ਬਿਨਾਂ ਕੋਈ ਛੁੱਟੀ ਕੀਤੇ ਦਿਨ ਰਾਤ ਆਪਣੇ ਕੰਮ ਦੇ ਵਿੱਚ ਬਿਜ਼ੀ ਆ। ਉਹਨਾਂ ਦਾ ਇਹ ਕਹਿਣਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਆ ਤੇ ਅਸੀਂ ਵੀ ਸਿਰ ਡਾਹ ਕੇ ਲੜਾਈ ਲੜਨ ਵਾਲਿਆਂ ਦੇ ਵਿੱਚ ਆ। ਇਸ ਵੇਲੇ ਪੰਜਾਬ ਦੇ ਉੱਤੇ ਸੰਕਟ ਆ, ਅਸੀਂ ਇਸ ਸੰਕਟ ਦੇ ਵਿੱਚ ਪਿੱਠ ਕਦੇ ਵਿਖਾਈ ਨਹੀਂ ਤੇ ਕਦੇ ਅਸੀਂ ਵਿਖਾਵਾਂਗੇ ਨਹੀਂ। ਉਹਨਾਂ ਨੂੰ ਵੀ ਸਲਾਮ ਕਰਨੀ ਬਣਦੀ ਆ। ਅਸੀਂ ਕਈ ਵਾਰ ਨਾ ਵੱਖ-ਵੱਖ ਵਿਭਾਗਾਂ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਭੁੱਲ ਜਾਂਦੇ ਆ, ਅਸੀਂ ਵਿਸਾਰ ਦਿੰਦੇ, ਜਦ ਕਿ ਵਿਸਾਰਨੇ ਨਹੀਂ ਚਾਹੀਦੇ। ਜਦੋਂ ਪੰਜਾਬ ਦਾ ਪਸ਼ੂ ਧਨ ਪ੍ਰਭਾਵਿਤ ਹੋਇਆ, ਜਦੋਂ ਪੰਜਾਬ ਦੇ ਲੋਕ ਪ੍ਰਭਾਵਿਤ ਹੋਏ ਆ, ਤੇ ਉਸ ਤੋਂ ਬਾਅਦ ਭਾਈ ਅਸੀਂ ਵੈਟਰਨਰੀ ਡਾਕਟਰਾਂ ਦੇ ਉੱਤੇ ਮਾਣ ਕਰਦੇ ਵੀ ਜਿਨ੍ਹਾਂ ਨੇ ਇੰਨੇ ਵੱਡੇ ਪੱਧਰ ਦੇ ਉੱਤੇ ਮਿਹਨਤ ਕੀਤੀ ਆ ਤੇ ਇਸ ਵੇਲੇ ਸੰਕਟ ਦੇ ਵੇਲੇ ਦੇ ਵਿੱਚ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜੇ ਲੋਕਾਂ ਨੇ ਪਸ਼ੂ ਆ ਜਿਹੜੇ ਉਹ ਲੋਨ ਲਿਆ, ਪਸ਼ੂਆਂ ਦੇ ਉੱਤੇ ਜਿਹੜੇ ਸਬਸਿਡੀ ਦੇ ਉੱਤੇ ਲੋਨ ਮਿਲਦਾ ਉਹ ਲਿਆ, ਜਦੋਂ ਉਹ ਮਰ ਗਏ, ਜਦੋਂ ਉਹ ਚਲੇ ਗਏ, ਤੇ ਤੁਸੀਂ ਸੋਚ ਕੇ ਦੇਖੋ ਵੀ ਭਾਈ ਉਹਨਾਂ ਨੇ ਵਿਚਾਰਿਆਂ ਦੇ ਕੋਲੇ ਕੀ ਰਹਿ ਜਾਂਦਾ। ਉੱਤੋਂ ਗੱਲ ਹੈ ਜੀ, ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪਸ਼ੂਆਂ ਦਾ ਵੀ ਮੁਆਵਜ਼ਾ ਦੇਵਾਂਗੇ, ਅਸੀਂ ਪੋਲਟਰੀ ਦਾ ਵੀ ਮੁਆਵਜ਼ਾ ਦੇਵਾਂਗੇ। ਉਹ ਕਦੋਂ ਮਿਲਦਾ, ਹੁਣ ਸਵਾਲ ਇੱਥੇ ਪੈਦਾ ਹੁੰਦਾ। ਉਹ ਕਿੰਨੀ ਕੁ ਦੇਰ ਦੇ ਵਿੱਚ ਲੋਕਾਂ ਨੂੰ, ਸੰਬੰਧਿਤ ਕਿਸਾਨਾਂ ਨੂੰ ਮਿਲ ਜਾਂਦਾ ਮੁਆਵਜ਼ਾ, ਇਹਦੇ ਵੱਲ ਸਭ ਦਾ ਧਿਆਨ ਟਿਕਿਆ ਰਹਿਣਾ। ਸਰਕਾਰ ਨੇ ਗੱਲ ਕਹੀ ਹੈ ਕਿ ਅਸੀਂ ਮਦਦ ਕਰਾਂਗੇ, ਹਰ ਤਰ੍ਹਾਂ ਦੀ ਮਦਦ ਕਰਾਂਗੇ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਇਹ ਆ, ਜਿਵੇਂ ਕਿ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ ਕਿ ਰਾਜ ਕੁੰਦਰਾ ਜਿਹੜਾ ਕਿ ਪੰਜਾਬੀ ਫਿਲਮ ਮਿਹਰ ਲੈ ਕੇ ਆਇਆ ਪਿਛਲੇ ਦਿਨੀ, ਉਹਦੇ ਵੱਲੋਂ 100 ਦੇ ਕਰੀਬ ਮੱਝ ਆ ਜਿਹੜੀ ਉਹ ਦੇਣ ਦਾ ਐਲਾਨ ਕੀਤਾ ਗਿਆ ਜਿਨ੍ਹਾਂ ਲੋਕਾਂ ਦੀਆਂ ਮੱਝਾਂ ਮਰ ਗਈਆਂ ਜਾਂ ਜਿਹੜੇ ਬਹੁਤ ਗਰੀਬ ਲੋਕ ਆ। ਸਾਨੂੰ ਇਸ ਤਰੀਕੇ ਦੇ ਨਾਲ ਵੀ ਮਦਦ ਕਰਨੀ ਪਊਗੀ ਆਉਂਦੇ ਸਮੇਂ ਦੇ ਵਿੱਚ। ਕੋਈ ਬੰਦਾ ਸੂਈ ਜੋਗਾ, ਕੋਈ ਬੰਦਾ ਸਿਲਾਈ ਜੋਗਾ, ਕੋਈ ਛੱਤ ਪਵਾ ਸਕਦਾ, ਕੋਈ ਮੱਝ ਦੇ ਸਕਦਾ।
ਕੋਈ ਬੱਕਰੀਆਂ ਲੈ ਕੇ ਦੇ ਸਕਦਾ, ਕੋਈ ਟਰੈਕਟਰ ਵੀ ਦੇ ਸਕਦਾ, ਕੋਈ ਇੱਕ ਕੰਧ ਕਢਾ ਕੇ ਦੇ ਸਕਦਾ, ਕੋਈ ਰਾਸ਼ਨ ਦੇ ਸਕਦਾ, ਕੋਈ ਕਿਸੇ ਦੇ ਕਰਜ਼ੇ ਦੇ ਵਿੱਚੋਂ ਕੁਝ ਕੁ ਭੁਗਤਾਨ ਕਰ ਸਕਦਾ, ਕੋਈ ਕਿਸੇ ਦੇ ਬੱਚਿਆਂ ਦੀ ਫੀਸ ਦੇ ਸਕਦਾ, ਕੋਈ ਕਿਸੇ ਬਿਮਾਰ ਦਾ ਇਲਾਜ ਕਰਵਾ ਸਕਦਾ, ਕੋਈ ਮੈਡੀਸਨ ਪਹੁੰਚਾ ਸਕਦਾ। ਸੋ ਇਸ ਤਰੀਕੇ ਦੇ ਨਾਲ ਜਿਹਦੇ ਵੀ ਹਿੱਸੇ ਦੇ ਵਿੱਚ ਜਿਹੜੀ ਸੇਵਾ ਆਉਂਦੀ ਆ, ਉਹਨੂੰ ਇਹ ਸੇਵਾ ਕਰਨੀ ਚਾਹੀਦੀ ਆ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ, ਤੁਸੀਂ ਆਪ ਕਰਿਓ, ਕਿਸੇ ਰਾਹੀਂ ਕਰਿਓ, ਇਹ ਤੁਹਾਡੀ ਦਿਲੀ ਇੱਛਾ, ਪਰ ਜ਼ਰੂਰ ਤੁਹਾਨੂੰ ਸੇਵਾ ਕਰਨੀ ਚਾਹੀਦੀ, ਸਭ ਨੂੰ ਕਰਨੀ ਚਾਹੀਦੀ ਆ। ਬਹੁਤ ਲੋਕਾਂ ਨੇ ਮਦਦ ਕੀਤੀ ਆ, ਸਭ ਦਾ ਬਹੁਤ ਬਹੁਤ ਧੰਨਵਾਦ। ਬੜੇ ਲੋਕ ਹੋਰ ਮਦਦ ਕਰਨੀ ਚਾਹੁੰਦੇ ਆ, ਬੜੇ ਲੋਕ ਮਦਦ ਕਰਨਗੇ ਵੀ। ਇਸ ਗੱਲ ਦਾ ਮੈਨੂੰ ਪੱਕਾ ਯਕੀਨ ਆ ਕਿ ਪੰਜਾਬੀ ਆ ਜਿਹੜੇ, ਉਹ ਆਪਦੇ ਭੈਣਾਂ ਵੀਰਾਂ ਨੂੰ ਛੱਤ ਤੋਂ ਸੱਖਣੇ ਨਹੀਂ ਰਹਿਣ ਦੇਣਗੇ। ਉਹਨਾਂ ਦੇ ਪੀਪੇ ਦੇ ਵਿੱਚ ਆਟਾ ਨਾ ਹੋਵੇ, ਇਹ ਕਦੇ ਹੋਣ ਨਹੀਂ ਦੇਣਗੇ। ਉਹਨਾਂ ਦੀ ਖੁਰਲੀ ਦੇ ਉੱਤੇ ਪਸ਼ੂ ਨਾ ਬੱਝਾ ਹੋਵੇ, ਇਹ ਨਹੀਂ ਕਦੇ ਹੋਣ ਦੇਣਗੇ। ਉਹ ਬਹੁਤ ਕੁਝ ਕਰਨਗੇ, ਪਰ ਗੱਲ ਇਹ ਆ ਵੀ ਜੋ ਸਰਕਾਰਾਂ ਨੇ ਉਹ ਕੀ ਕਰਦੀਆਂ ਤੇ ਜਿਹੜੇ ਇਹ ਲੋਕ ਆ ਉਹ ਜ਼ਿੰਦਗੀ ਦੀ ਮੁੱਖ ਧਾਰਾ ਦੇ ਵਿੱਚ ਕਦੋਂ ਸ਼ਾਮਲ ਹੁੰਦੇ ਪ੍ਰਭਾਵਿਤ ਲੋਕ, ਇਹ ਹੁਣ ਸਮੇਂ ਨੇ ਬਿਆਨ ਕਰਨਾ। ਪੰਜਾਬ ਦੇ ਵਿੱਚ ਪਸ਼ੂ ਧਨ, ਪੰਜਾਬ ਦੇ ਵਿੱਚ ਉਸਾਰੀਆਂ, ਪੰਜਾਬ ਦੇ ਵਿੱਚ ਲੋਕਾਂ ਦੀ ਮੌਤ, ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਘਾਟਾ ਆਰਥਿਕ ਤੌਰ ਦੇ ਉੱਤੇ, ਸਮਾਜਿਕ ਤੌਰ ਤੇ, ਮਾਨਸਿਕ ਤੌਰ ਦੇ ਉੱਤੇ ਬਹੁਤ ਪਿਆ। ਇਸ ਘਾਟੇ ਦੇ ਵਿੱਚੋਂ ਉੱਭਰ ਸਕਣਾ ਕੋਈ ਸੌਖਾ ਕੰਮ ਨਹੀਂ, ਪਰ ਕਈ ਵਾਰ ਅਸੀਂ ਦੂਜੇ ਵਿਭਾਗ ਜਿਹੜੇ ਵੱਖ-ਵੱਖ ਵਿਭਾਗ ਆ ਉਹਨਾਂ ਦੇ ਘਾਟੇ ਦੇ ਵੱਲ ਗੌਰ ਨਹੀਂ ਕਰਦੇ। ਆਪਾਂ ਕਦੇ ਇਸ ਗੱਲ ਬਾਰੇ ਸੋਚਿਆ ਹੀ ਨਹੀਂ ਕਿ ਪਾਵਰਕਾਮ ਡਿਪਾਰਟਮੈਂਟ ਨੂੰ ਕਿੰਨਾ ਵੱਡਾ ਘਾਟਾ ਪਿਆ, ਕਿੰਨਾ ਵੱਡਾ ਆਰਥਿਕ ਤੌਰ ਤੇ ਨੁਕਸਾਨ ਹੋ ਗਿਆ। ਉਹ ਕਿਵੇਂ? ਖੰਭੇ ਡਿੱਗ ਪਏ ਆ, ਟਰਾਂਸਫਾਰਮਰ ਡਿੱਗ ਪਏ ਆ, ਤਾਰਾਂ ਟੁੱਟ ਗਈਆਂ, ਪਾਵਰਕਾਮ ਦੇ ਦਫ਼ਤਰ ਡੁੱਬ ਗਏ ਆ, ਬਾਕੀ ਯੰਤਰ, ਬਾਕੀ ਫਰਨੀਚਰ ਵਿੱਚ ਡੁੱਬ ਗਿਆ ਤੇ ਕਈ 100 ਕਰੋੜ ਰੁਪਈਏ ਦਾ ਵੀਰੋ ਇਸ ਮਸਲੇ ਦੇ ਵਿੱਚ ਨੁਕਸਾਨ ਹੋ ਗਿਆ। ਤੇ ਪਾਵਰਕਾਮ ਡਿਪਾਰਟਮੈਂਟ ਪਹਿਲਾਂ ਘਾਟੇ ਦੇ ਵਿੱਚ ਹੈ, ਕੋਈ ਮੁਨਾਫੇ ਦੇ ਵਿੱਚ ਨਹੀਂ, ਕੋਈ ਇਹੋ ਜਿਹਾ ਵਿਭਾਗ ਨਹੀਂ। ਸਬਸਿਡੀਆਂ ਦੇ ਕਰਕੇ ਇਹ ਵਿਭਾਗ ਪਹਿਲਾਂ ਖੋਖਲਾ ਹੋਇਆ ਪਿਆ। ਜਿਵੇਂ ਕਿ ਸਰਕਾਰੀ ਬੱਸਾਂ ਵਾਲਾ PRTC department ਆ, ਉਹ ਵੀ ਖੋਖਲਾ ਹੋਇਆ ਪਿਆ, ਇਹ ਵੀ ਖੋਖਲਾ ਹੋਇਆ ਪਿਆ। ਇਹ ਖੋਖਲੇ ਹੋਏ ਵਿਭਾਗ ਨੂੰ ਇਸ ਵੇਲੇ ਡਿੱਗੇ ਹੋਏ ਖੰਭੇ ਹੋਰ ਖੋਖਲਾ ਕਰ ਰਹੇ ਆ। ਟੁੱਟੀਆਂ ਹੋਈਆਂ ਤਾਰਾਂ, ਟੁੱਟੇ ਹੋਏ ਯੰਤਰ, ਡਿੱਗੇ ਹੋਏ ਟਰਾਂਸਫਾਰਮਰ ਤੇ ਬਹੁਤ ਸਾਰਾ ਕੁਝ ਐਸਾ ਹੋਰ ਆ ਜਿਹਦੇ ਕਰਕੇ ਪਾਵਰਕਾਮ ਡਿਪਾਰਟਮੈਂਟ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੱਕ ਰਿਪੋਰਟ ਸਾਹਮਣੇ ਆਈ ਆ ਕਿ ਮੁੱਢਲੇ ਅੰਕੜੇ ਦੇ ਮੁਤਾਬਕ 103 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਸਿਰਫ ਤੇ ਸਿਰਫ ਪਾਵਰਕਾਮ ਡਿਪਾਰਟਮੈਂਟ ਦਾ ਇਹਨਾਂ ਹੜ੍ਹਾਂ ਦੇ ਕਰਕੇ ਹੋਇਆ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੋਇਆ। ਇਹ ਤਾਂ ਹੋ ਗਿਆ ਚਲੋ ਜੀ ਉਹ ਗੱਲ ਵੀ ਭਾਈ ਕਿੰਨਾ ਨੁਕਸਾਨ ਹੋ ਗਿਆ, ਪਰ ਮੇਰੀ ਬੇਨਤੀ ਆ ਜਿਹੜੇ ਕਿਸਾਨ ਵੀਰ ਨੇ, ਮਜ਼ਦੂਰ ਨੇ ਜਾਂ ਕੋਈ ਵੀ ਹੋਰ ਆ, ਵੀ ਜਦੋਂ ਹੁਣ ਤੁਸੀਂ ਕਿਸੇ ਵੀ ਖੰਭੇ ਦੇ ਕੋਲ ਦੀ ਲੰਘਦੇ ਆ, ਥੋੜਾ ਜਿਹਾ ਵੇਖ ਕੇ ਲੰਘਿਆ ਕਰੋ, ਕਿਉਂਕਿ ਇਹ ਮਹੀਨਾ ਮਹੀਨਾ ਪਾਣੀ ਦੇ ਵਿੱਚ ਡੁੱਬੇ ਰਹੇ ਆ। ਹੁਣ ਇਹ ਮਿੱਟੀ ਦੇ ਵਿੱਚ ਨਹੀਂ, ਗਾਰੇ ਦੇ ਵਿੱਚ ਖੜੇ ਆ। ਕੋਈ ਪਤਾ ਨਹੀਂ ਕਿਹੜੇ ਵੇਲੇ ਕਿਹੜੇ ਪਾਸੇ ਨੂੰ ਖੰਭਾ ਉੱਲਰ ਜੇ, ਕੋਈ ਪਤਾ ਨਹੀਂ ਟਰਾਂਸਫਰ ਕਿਹੜੇ ਪਾਸੇ ਨੂੰ ਉੱਲਰ ਜੇ, ਕੋਈ ਪਤਾ ਨਹੀਂ ਤਾਰ ਕਿੱਥੇ ਟੁੱਟ ਜੇ।
ਲੋੜ ਇਸ ਵੇਲੇ ਇਹ ਹੈ ਜੀ ਕਿ ਆਪਾਂ ਥੋੜ੍ਹਾ ਜਿਹਾ ਸੁਜੱਗ ਵੀ ਰਹਿਣਾ, ਆਪਾਂ ਅਵੇਅਰ ਰਹਿਣਾ। ਪਿਛਲੇ ਦਿਨੀ ਫਾਜ਼ਿਲਕਾ ਦੇ ਵੱਲੋਂ ਹੀ ਖਬਰ ਆਈ ਸੀ, ਆਪਦੇ ਖੇਤ ਦੇ ਵਿੱਚ ਪਾਣੀ ਕਿੰਨਾ ਖੜਾ ਹੁਣ ਇਹ ਵੇਖਣ ਗਿਆ ਸੀ ਕਿਸਾਨ, ਉਹਦੇ ਉੱਤੇ ਖੇਤ ਦੇ ਵਿੱਚ ਲੱਗਾ ਹੋਇਆ ਇੱਕ ਖੰਭਾ ਡਿੱਗਿਆ, ਉਸ ਕਿਸਾਨ ਦੀ ਮੌਤ ਹੋ ਗਈ ਸੀ। ਐਦਾਂ ਦੀਆਂ ਖਬਰਾਂ ਵੀ ਨਾ ਆਉਣ, ਇਸ ਗੱਲ ਦੇ ਵੱਲ ਵੀ ਆਪਾਂ ਗੌਰ ਕਰਨੀ ਆ। ਲੰਘੇ ਕੱਲ੍ਹ ਇੱਕ ਖਬਰ ਆਈ, ਇੱਕ ਨੌਜਵਾਨ ਕਿਸਾਨ ਆਪਦੇ ਖੇਤ ਦੇ ਵਿੱਚ ਗਿਆ, ਉਹਨੇ ਆਪਦੀ ਫਸਲ ਦਾ ਹਾਲ ਦੇਖਿਆ, ਝੋਨਾ ਸੜ ਗਿਆ, ਕਾਲਾ ਹੋ ਗਿਆ, ਬਿਲਕੁਲ ਤਬਾਹ ਹੋ ਗਿਆ ਸਾਰਾ ਕੁਝ, ਗਾਰ ਹੀ ਗਾਰ ਆ ਖੇਤ ਦੇ ਵਿੱਚ। ਉਹਨੂੰ ਦਿਲ ਦਾ ਦੌਰਾ ਪੈ ਗਿਆ, ਉਹਦੀ ਮੌਤ ਹੋ ਗਈ ਆ। ਇਹੋ ਜਿਹੀਆਂ ਖਬਰਾਂ ਨਾ ਆਉਣ, ਆਜੋ ਆਪਾਂ ਇਸ ਗੱਲ ਦੀ ਕਾਮਨਾ ਕਰੀਏ। ਜੋ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਪਰ ਘਰਾਂ ਦੇ ਵਿੱਚੋਂ ਗਾਰ ਛੇਤੀ ਨਹੀਂ ਨਿਕਲਣੀ। ਖੇਤਾਂ ਦੇ ਵਿੱਚ ਗਾਰ, ਮਿੱਟੀ, ਰੇਤ, ਬਹੁਤ ਕੁਝ ਐਸਾ ਜਿਹੜਾ ਕਿ ਛੇਤੀ ਕਿਤੇ ਜਾਣਾ ਨਹੀਂ। ਇਹ ਵੀ ਗੱਲ ਜ਼ਰੂਰ ਸੋਚਣੀ ਬਣਦੀ ਹੈ। ਇੱਕ ਹੋਰ ਮਹੱਤਵਪੂਰਨ ਗੱਲ, ਸਰਕਾਰ ਨੇ ਗੱਲ ਕਹਿਤੀ ਵੀ ਜਿਹਦਾ ਖੇਤ ਉਹਦੀ ਰੇਤ, ਪਰ ਕਿਸਾਨ ਨੂੰ ਥੋੜ੍ਹੀ ਪਤਾ ਵੀ ਭਾਈ ਇਹ ਰੇਤ ਕਿਹੜੇ ਭਾਅ ਵੇਚਣੀ ਆ। ਜਾਂ ਤਾਂ ਸਰਕਾਰ ਨੂੰ ਇਸ ਗੱਲ ਦੇ ਉੱਤੇ ਵੀ ਰੇਟ ਤੈਅ ਕਰਨਾ ਚਾਹੀਦਾ ਵੀ ਭਾਈ ਟਰਾਲੀ ਤੁਸੀਂ ਆਪਣੇ ਖੇਤ ਦੇ ਵਿੱਚੋਂ ਇੰਨੇ ਦੀ ਚੁਕਵਾ ਸਕਦੇ ਆ। ਇਹ ਨਾ ਹੋਵੇ ਕਿ ਜਿਹੜਾ ਰੇਤ ਮਾਫੀਆ ਇਹਨਾਂ ਦੇ ਖੇਤਾਂ ਦੇ ਵਿੱਚੋਂ ਰੇਤ ਮੁਫਤ ਦੇ ਭਾਅ ਦੇ ਵਿੱਚ ਫੇਰ ਲੈ ਜੇ। ਕਿਸਾਨ ਨੂੰ ਤਾਂ ਪਤਾ ਹੀ ਨਹੀਂ, ਉਹਦਾ ਤਾਂ ਕਿੱਤਾ ਹੀ ਨਹੀਂ। ਇਸ ਕਰਕੇ ਸਰਕਾਰ ਨੂੰ ਇਸ ਰੇਤ ਨੂੰ ਵਿਕਵਾਉਣ ਦੇ ਲਈ ਵੀ ਕੋਈ ਰੇਟ ਤੈਅ ਕਰਵਾ ਦੇਣਾ ਚਾਹੀਦਾ ਵੀ ਘੱਟੋ ਘੱਟ ਰੇਟ ਆਹਾ, ਬਾਕੀ ਜਿਵੇਂ ਤੁਸੀਂ ਮਰਜ਼ੀ ਵੇਚੋ। ਇਹ ਨਾ ਹੋਵੇ ਵੀ ਕੱਲ੍ਹ ਨੂੰ ਰੇਤ ਮਾਫੀਆ ਕਵੇ ਵੀ ਇਹ ਤਾਂ ਰੇਤ ਨਹੀਂ ਤਾਂ ਮਿੱਟੀ ਆ, ਤੇ ਬਾਕੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਸੜਕਾਂ ਦੇ ਚੱਲਦੇ ਤੇ ਉਧਰਲੇ ਪਾਸੇ ਰੇਤ ਥੱਪ ਦਿੱਤੀ ਜਾਵੇ, ਮਾੜੀ ਰੇਤ ਵੀ ਉਧਰ ਚਲੀ ਜਾਵੇ, ਉਹਨਾਂ ਦੀ ਚਾਂਦੀ ਬਣ ਜਿਹੜੇ ਠੇਕੇਦਾਰ ਆ। ਇਹਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਇਹ ਬੜਾ ਮਹੱਤਵਪੂਰਨ ਨੁਕਤਾ ਵੀ ਇਹ ਰੇਤ ਵੇਚਣੀ ਕਿਵੇਂ ਆ, ਇਹ ਰੇਤ ਚੁੱਕਣੀ ਕਿਵੇਂ ਆ, ਇਹ ਰੇਤ ਥੋੜੇ ਸਮੇਂ ਦੇ ਵਿੱਚ ਕਿਵੇਂ ਚੁੱਕੀ ਜਾਊਗੀ, ਇਸ ਰੇਤ ਨੂੰ ਵੇਚਣ ਦਾ ਤਜਰਬਾ ਕਿੰਨਾ ਕੁ ਆ, ਇਸ ਰੇਤ ਦੇ ਖਰੀਦਦਾਰ ਕੌਣ ਹੋਣਗੇ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਹਾਂ ਕਿ ਲੰਘੇ ਕੱਲ ਪਾਵਰਕਾਮ ਡਿਪਾਰਟਮੈਂਟ ਦੇ ਨੁਕਸਾਨ ਦੀ ਕਿਹੜੀ ਕਿਹੜੀ ਰਿਪੋਰਟ ਆਈ ਹੈ ਤੇ ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਪਾਵਰਕਾਮ ਡਿਪਾਰਟਮੈਂਟ ਨੂੰ ਜ਼ਬਰਦਸਤ ਝਟਕਾ ਦਿੱਤਾ। ਇਸ ਹੜ੍ਹ ਦੇ ਕਰਕੇ ਸੂਬੇ ਦੇ ਕਈ ਖੇਤਰਾਂ ਵਿੱਚ ਭਾਰੀ ਤਬਾਹੀ ਮੱਚੀ ਹੈ। ਇਸ ਹੜ੍ਹ ਦੇ ਨਾਲ Punjab State Power Corporation Limited ਨੂੰ ਆਪਣੇ ਬੁਨਿਆਦੀ ਢਾਂਚੇ ਦੇ ਵਿੱਚ ਭਾਰੀ ਨੁਕਸਾਨ ਝੱਲਣਾ ਪਿਆ। ਸਭ ਤੋਂ ਵੱਡਾ ਨੁਕਸਾਨ ਪਠਾਨਕੋਟ ਦੇ ਵਿੱਚ Upper Beas Diversion Channel Hydel Power Project ਦੇ ਉੱਤੇ ਹੋਇਆ, ਜਿੱਥੇ 62 ਕਰੋੜ ਤੇ 50 ਲੱਖ ਰੁਪਏ ਦਾ ਨੁਕਸਾਨ ਹੋਇਆ। ਪਟਿਆਲਾ ਦੇ ਵਿੱਚ PSPCL ਮੁੱਖ ਦਫ਼ਤਰ ਦੇ ਵੱਲੋਂ ਤਿਆਰ ਕੀਤੀ ਗਈ ਮੁੱਢਲੀ ਰਿਪੋਰਟ ਦੇ ਮੁਤਾਬਕ ਕੁੱਲ ਅੰਦਾਜ਼ੇ ਦੇ ਮੁਤਾਬਕ 103 ਕਰੋੜ ਰੁਪਏ ਦੇ ਕਰੀਬ ਕਰੀਬ ਨੁਕਸਾਨ ਹੋਇਆ। ਇਹ ਹੜ੍ਹ, ਮੀਂਹ, ਸਤਲੁਜ ਤੇ ਬਿਆਸ ਵਰਗੇ ਦਰਿਆਵਾਂ ਦੇ ਉਛਲਣ ਦੇ ਕਰਕੇ ਹੋਇਆ, ਜਿਹਦੇ ਕਰਕੇ ਖੇਤੀਬਾੜੀ, ਰਿਹਾਇਸ਼ੀ ਇਲਾਕੇ ਤੇ ਜਨਤਕ ਤੌਰ ਦੇ ਉੱਤੇ ਬੁਨਿਆਦੀ ਢਾਂਚੇ ਦੇ ਪਾਣੀ ਦੇ ਵਿੱਚ ਡੁੱਬਣ ਦੇ ਕਰਕੇ ਹੋਇਆ। ਰਿਪੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਕੁੱਲ 2322 ਟਰਾਂਸਫਾਰਮਰ ਨੁਕਸਾਨੇ ਗਏ ਨੇ, ਜਿਹਦੇ ਕਰਕੇ 23 ਕਰੋੜ ਤੇ 22 ਲੱਖ ਰੁਪਏ ਦਾ ਨੁਕਸਾਨ ਹੋਇਆ। ਇਹ ਟਰਾਂਸਫਾਰਮਰ ਉੱਚ ਵੋਲਟੇਜ ਬਿਜਲੀ ਨੂੰ ਘਰੇਲੂ ਤੇ ਉਦਯੋਗਿਕ ਉਪਯੋਗਾਂ ਦੇ ਵਿੱਚ ਵਰਤੇ ਜਾਣ ਵਾਲੇ ਲੈਵਲ ਦੇ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਸੀ।
ਇਹਨਾਂ ਦੇ ਨੁਕਸਾਨ ਦੇ ਨਾਲ ਹਜ਼ਾਰਾਂ ਘਰਾਂ ਤੇ ਕਾਰੋਬਾਰਾਂ ਦੇ ਵਿੱਚ ਬਿਜਲੀ ਠੱਪ ਹੋਈ ਹੈ। 7114 ਬਿਜਲੀ ਦੇ ਖੰਭੇ ਹੜ੍ਹ ਦੇ ਵਿੱਚ ਵਹਿ ਗਏ ਜਾਂ ਨੁਕਸਾਨੇ ਗਏ, ਜਿਹਦੇ ਕਰਕੇ 3 ਕਰੋੜ ਤੇ 56 ਲੱਖ ਰੁਪਏ ਦਾ ਨੁਕਸਾਨ ਹੋਇਆ। 864 ਕਿਲੋਮੀਟਰ ਲੰਬੀ ਕੰਡਕਟਰ ਤੇ ਬਿਜਲੀ ਦੀਆਂ ਤਾਰਾਂ ਜਲਮਗਨ ਹੋਈਆਂ ਜਾਂ ਕਿ ਨਸ਼ਟ ਹੋ ਗਈਆਂ, ਜਿਹਦੇ ਕਰਕੇ 4 ਕਰੋੜ ਤੇ 32 ਲੱਖ ਰੁਪਏ ਦਾ ਨੁਕਸਾਨ ਹੋਇਆ ਤੇ ਇਹੋ ਜਿਹੇ ਵੇਰਵੇ ਹੋਰ ਵੀ ਸਾਹਮਣੇ ਆਏ ਆ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਫਿਰ ਇਹ ਗੱਲ ਕਹਾਂਗੇ, ਬਹੁਤ ਵੱਡਾ ਨੁਕਸਾਨ ਹੋਇਆ। ਇਹ 20,000 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਆ। ਆਪਾਂ ਕਹਿ ਦਿੰਦੇ ਕਿ 20,000 ਕਰੋੜ ਦਾ ਨੁਕਸਾਨ ਹੋਇਆ ਜਦੋਂ 4.5 ਲੱਖ ਏਕੜ ਤੋਂ ਵੱਧ ਫਸਲ ਬਰਬਾਦ ਹੋਈ ਹੋਵੇ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਸ਼ੂ ਮਰੇ ਹੋਣ, ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਘਰ ਡਿੱਗੇ ਹੋਣ ਤੇ ਹਜ਼ਾਰਾਂ ਘਰ ਨੁਕਸਾਨੇ ਗਏ ਹੋਣ ਤੇ ਖੜੇ ਹੋਏ ਘਰ ਵੀ ਕਿਸੇ ਵੇਲੇ ਵੀ ਨੁਕਸਾਨ ਦੀ ਖਬਰ ਆਵੇ, ਜਦੋਂ ਇਹ ਖਬਰ ਆਵੇ ਜੀ ਕਿ ਪਾਵਰਕਾਮ ਡਿਪਾਰਟਮੈਂਟ, ਸੜਕਾਂ ਦਾ ਮਾਮਲਾ, ਪੁਲਾਂ ਦਾ ਮਾਮਲਾ, ਸਾਰੇ ਕੋਈ ਦੇ ਵਿੱਚ ਤਬਾਹੀ ਉੱਠੀ ਹੋਵੇ ਤੇ ਭਾਈ ਉਸ ਵੇਲੇ ਨੁਕਸਾਨ 20,000 ਕਰੋੜ ਤੋਂ ਕਈ ਗੁਣਾ ਉੱਤੇ ਜਾਣ ਦੀ ਆਸ ਹੈ। ਸੋ ਪਤਾ ਨਹੀਂ ਜੀ ਇਸ ਮਾਮਲੇ ਦੇ ਵਿੱਚ ਆਉਂਦੇ ਸਮੇਂ 'ਚ ਸਰਕਾਰਾਂ ਕੀ ਕਰਨਗੀਆਂ। ਵੈਸੇ ਪੰਜਾਬ ਦੇ ਵਿੱਚ ਹੁਣ ਥੋੜ੍ਹੀ ਜਿਹੀ ਡਰਾਮੇਬਾਜ਼ੀ ਵੀ ਚੱਲੀ ਆ, ਸਿਆਸੀ ਤੌਰ ਤੇ ਡਰਾਮੇਬਾਜ਼ੀ। ਇਧਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਪੱਖ ਪੂਰਦੇ ਬੀਜੇਪੀ ਦੇ ਆਗੂ ਇਹ ਗੱਲ ਕਹਿੰਦੇ ਆ ਕਿ ਤੁਸੀਂ ਭਾਈ ਐਸਡੀਆਰਐਫ ਦੇ ਪੈਸੇ ਨੂੰ ਵਰਤਿਆ ਨੀਗਾ, ਤੁਸੀਂ ਆਪਣੇ ਤਰੀਕੇ ਦੇ ਨਾਲ ਹੋਰ ਪਾਸੇ ਵਰਤ ਲਿਆ ਹੋਣਾ। ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਕਹਿੰਦੇ ਵੀ ਸਟੇਟ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਹੁੰਦੇ ਜਿਹੜੇ, ਤੇ ਉਹ ਭਾਈ ਤੁਸੀਂ ਨਿਯਮ ਤੇ ਸ਼ਰਤਾਂ ਬਹੁਤ ਸਖਤ ਕੀਤੀਆਂ, ਇਹਦੇ ਕਰਕੇ ਵਰਤੇ ਨਹੀਂ ਜਾ ਸਕਦੇ। ਉਹ ਇਹ ਗੱਲ ਕਹਿੰਦੇ ਵੀ ਤੁਸੀਂ ਪੈਸੇ ਹੋਰ ਕੰਮੀਂ ਵਰਤ ਲਏ ਹੋਣੇ ਆ। ਇਹ ਪੰਜਾਬ ਦੇ ਵਿੱਚ ਇੱਕ ਸਿਆਸੀ ਪਖੰਡ ਜਿਹਾ ਚੱਲ ਪਿਆ। ਇੱਕ ਧਿਰ ਇਹ ਗੱਲ ਕਹਿੰਦੀ ਪੈਸੇ 1600 ਕਰੋੜ ਰੁਪਈਆ ਜਾਰੀ ਕਰਤਾ ਪ੍ਰਧਾਨ ਮੰਤਰੀ ਸਾਹਿਬ ਨੇ, ਛੋਟੀ ਗੱਲ ਨਹੀਂ। ਦੂਜੀ ਧਿਰ ਇਹ ਗੱਲ ਕਹਿੰਦੀ ਵੀ ਇਹ ਤਾਂ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਆ। ਇਹ ਵੀ ਇਸ ਵੇਲੇ ਪਖੰਡ ਜਿਹਾ ਚੱਲ ਪਿਆ। ਇਹ ਸਿਆਸੀ ਮਿਹਣੋ ਮਿਹਣੀ ਵਾਲਾ ਸਿਲਸਿਲਾ ਜਾਰੀ ਰਹਿਣਾ, ਪਰ ਲੋਕ ਆ ਜਿਹੜੇ ਉਹ ਚਾਹੁੰਦੇ ਜੀ ਕਿ ਸਾਡੀ ਦਿਲੀ ਤੌਰ ਤੇ ਮਦਦ ਹੋਵੇ। ਉਹ ਲੋਕ ਜਿਹੜੇ ਕਿ ਦਰਿਆਵਾਂ ਦੇ ਨਾਲ ਨਿੱਕੇ ਹੁੰਦਿਆਂ ਤੋਂ ਲੈ ਕੇ ਬੁਢਾਪੇ ਤੱਕ ਲੜਦੇ ਰਹੇ ਆ, ਉਹ ਉਸ ਥਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਜੀ ਕਿ ਸਾਡੀ ਬਾਂਹ ਫੜੀ ਜਾਵੇ, ਉਹ ਚਾਹੁੰਦੇ ਜੀ ਕਿ ਸਾਡੇ ਨਾਲ ਖੜਿਆ ਜਾਵੇ। ਹੁਣ ਨੇਤਾ ਕਿੰਨਾ ਖੜਦੇ ਆ ਇਹ ਸਮਾਂ ਦੱਸੂਗਾ, ਪਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਅੱਜ ਮੈਂ ਫੇਰ ਬੇਨਤੀ ਕਰਦਾ, ਜਦੋਂ ਤੁਸੀਂ ਸਰਹੱਦੀ ਪਿੰਡਾਂ ਦੇ ਵਿੱਚ ਜਾਂਦੇ ਆ ਤੁਹਾਨੂੰ ਇਉਂ ਲੱਗਦਾ ਵੀ ਤੁਸੀਂ ਅੱਜ ਵਾਲੇ ਪੰਜਾਬ ਦੇ ਵਿੱਚ ਨਹੀਂ, ਪਿੰਡ ਤਾਂ ਮੋਹਾਲੀ ਦੇ ਵਿੱਚ ਵੀ ਹੈ, ਪਟਿਆਲੇ 'ਚ ਵੀ ਹੈ, ਜਲੰਧਰ 'ਚ ਵੀ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਆ। ਜਿਹੜੇ ਸਰਹੱਦੀ ਪਿੰਡ ਆ ਉਹਨਾਂ ਦਾ ਕਿੰਨਾ ਬੁਰਾ ਹਾਲ ਆ, ਉਹ ਲੋਕ ਪਤਾ ਨਹੀਂ ਕਿਵੇਂ ਜ਼ਿੰਦਗੀ ਜਿਉਂਦੇ ਆ। ਕਦੇ ਜਾ ਕੇ ਦਿਲੀ ਤੌਰ ਦੇ ਉੱਤੇ ਕੋਈ ਮੇਰੀ ਬੇਨਤੀ ਆ, ਮੋਹਾਲੀ ਦੇ ਨੇਤਾਵਾਂ ਨੂੰ ਬੇਨਤੀ ਆ, ਹੋਰ ਜਿਹੜੇ ਚੰਡੀਗੜ੍ਹ ਦੇ ਵਿੱਚ ਬੈਠੇ ਹੋਏ ਨੇਤਾਵਾਂ ਨੂੰ ਬੇਨਤੀ ਆ ਕਿ ਭਾਈ ਤੁਸੀਂ ਜਾਓ, ਤੁਸੀਂ ਟੇਂਡੀ ਵਾਲਾ ਪਿੰਡ ਦੇ ਵਿੱਚ ਇੱਕ ਹਫ਼ਤਾ ਰਹਿ ਕੇ ਦਿਖਾ ਦਿਓ, ਬਾਅਦ ਦੇ ਵਿੱਚ ਮੰਨਾਂਗੇ ਵੀ ਨਹੀਂ ਨਹੀਂ ਤੁਹਾਡੇ ਤੇ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ। ਤੁਸੀਂ ਬਿਨਾਂ ਕਿਸੇ ਸਹੂਲਤ ਦੇ ਜਾਣਾ, ਜਿੱਥੇ ਉਹ ਰਹਿੰਦੇ ਉੱਥੇ ਰਹਿਣਾ, ਤੁਸੀਂ ਗੱਟੀ ਰਾਜੋਕੇ ਦੇ ਵਿੱਚ ਰਹੋ, ਤੁਹਾਨੂੰ ਪਤਾ ਲੱਗੇ ਜ਼ਿੰਦਗੀ ਕੀ ਹੁੰਦੀ ਆ। ਤੇ ਜੇਕਰ ਇਹ ਲੋਕ ਸੰਕਟ ਦੇ ਵਿੱਚ ਆ, ਦਿਲੀ ਤੌਰ ਤੇ ਮਦਦ ਕਰਨੀ ਚਾਹੀਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ 20 ਕਰੋੜ ਰੁਪਈਆ ਹੜ੍ਹ ਪੀੜਤਾਂ ਦੀ ਰਾਹਤ ਦੇ ਵਾਸਤੇ ਰੱਖਿਆ ਗਿਆ। ਬੜੀ ਚੰਗੀ ਗੱਲ ਆ। ਲੰਘੇ ਕੱਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਇਹ ਗੱਲ ਕਹੀ ਆ ਕਿ 20 ਕਰੋੜ ਰੁਪਈਆ ਅਸੀਂ ਰਾਖਵਾਂ ਰੱਖਿਆ, ਇਹਦੇ ਨਾਲ ਅਸੀਂ ਲੋਕਾਂ ਦਾ ਦਰਦ ਵੰਡਾਵਾਂਗੇ। ਸੰਗਤ ਆ ਜਿਹੜੀ ਉਹ ਬਹੁਤ ਮਦਦ ਵੀ ਕਰ ਰਹੀ ਹੈ ਤੇ ਕਰਨੀ ਵੀ ਚਾਹੀਦੀ ਆ। ਲੰਘੇ ਕੱਲ ਕਲਕੱਤਾ ਦੇ ਵੱਲੋਂ ਰਾਸ਼ਨ ਦੇ ਭਰੇ ਹੋਏ ਟਰੱਕ ਆਏ ਆ, ਉਹ ਬੜੀ ਚੰਗੀ ਗੱਲ ਆ। ਮੈਂ ਬੇਨਤੀ ਪਹਿਲਾਂ ਵੀ ਕੀਤੀ ਆ, ਦੇਖੋ ਐਤਕੀ ਇਹ ਨਹੀਂ ਵੀ ਇਕੱਲਾ ਪੰਜਾਬੀ ਪੰਜਾਬੀ ਦੇ ਕੰਮ ਆਇਆ, ਬਾਅਦ ਦੇ ਵਿੱਚ ਇੱਕਦਮ ਲਹਿਰ ਬਣੀ ਤੇ ਫਿਰ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਟਰੱਕ ਭਰ ਭਰ ਆਏ ਆ, ਹਰਿਆਣਾ ਤੇ ਰਾਜਸਥਾਨ ਦੇ ਵਿੱਚੋਂ ਵੀ ਆਏ ਆ, ਮਹਾਰਾਸ਼ਟਰ ਦੇ ਵਿੱਚੋਂ ਵੀ ਆਏ ਆ ਤੇ ਖਬਰਾਂ ਇਹ ਵੀ ਆਈਆਂ ਵੀ ਤਾਮਿਲਨਾਡੂ ਦੇ ਵਿੱਚੋਂ ਵੀ ਕਈ ਆਏ ਆ। ਮੁਸਲਿਮ ਭਾਈਚਾਰੇ ਨੇ ਵੀ ਮਦਦ ਕੀਤੀ ਆ, ਕ੍ਰਿਸਚਨ ਭਾਈਚਾਰੇ ਨੇ ਵੀ ਮਦਦ ਕੀਤੀ ਆ, ਸਤਿਕਾਰਯੋਗ ਹਿੰਦੂ ਵੀਰਾਂ ਨੇ ਵੀ ਮਦਦ ਕੀਤੀ ਆ। ਵੈਸੇ ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ, ਧਰਮਾਂ ਦੀ ਨਹੀਂ, ਪਰ ਕਿਉਂਕਿ ਕਈ ਵਾਰੀ ਸੋਸ਼ਲ ਮੀਡੀਆ ਤੇ ਗੱਲ ਚੱਲ ਪੈਂਦੀ ਆ ਵੀ ਇੱਕ ਧਰਮ ਦੀ, ਸਾਰੇ ਧਰਮਾਂ ਨੇ ਸਭ ਦੀ ਮਦਦ ਕੀਤੀ ਆ। ਚੰਗੇ ਲੋਕ ਵੀ ਹੈਗੇ ਆ, ਇਹ ਨਹੀਂ ਵੀ ਹਰ ਪਾਸੇ ਅੱਗ ਲਾਉਣ ਵਾਲੇ ਲੋਕ ਹੋਣ, ਚੰਗੇ ਲੋਕਾਂ ਦੀ ਵੀ ਕਮੀ ਨਹੀਂ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ, ਫਿਰ ਕਰਾਂਗੇ ਟਿੱਪਣੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਅੰਤਰਿਮ ਕਮੇਟੀ ਦੀ ਲੰਘੇ ਕੱਲ ਮੀਟਿੰਗ ਹੋਈ। ਇਹਦੇ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਮੁੱਢਲੇ ਤੌਰ ਦੇ ਉੱਤੇ 20 ਕਰੋੜ ਰੁਪਈਆ ਰਾਖਵਾਂ ਰੱਖਣ ਦਾ ਫੈਸਲਾ ਕੀਤਾ ਗਿਆ। ਐਡਵੋਕੇਟ ਧਾਮੀ ਨੇ ਕਿਹਾ ਕਿ ਪੰਜਾਬ ਅੰਦਰ ਹੜ੍ਹਾਂ ਦੇ ਕਰਕੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ, ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਵਿੱਚ ਰੇਤ ਆਈ, ਕਿਸਾਨ ਟੁੱਟ ਗਏ, ਪ੍ਰਭਾਵਿਤ ਪਿੰਡਾਂ ਦੇ ਗੁਰੂ ਘਰਾਂ ਦਾ ਨੁਕਸਾਨ ਵੀ ਹੋਇਆ। ਸ਼੍ਰੋਮਣੀ ਕਮੇਟੀ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਸੰਬੰਧੀ ਵਿਚਾਰ ਚਰਚਾ ਮਗਰੋਂ ਮੁੱਢਲੇ ਤੌਰ ਦੇ ਉੱਤੇ 20 ਕਰੋੜ ਰੁਪਈਆ ਰਾਖਵਾਂ ਕਰਨ ਦਾ ਫੈਸਲਾ ਕੀਤਾ। ਹੜ੍ਹਾਂ ਤੋਂ ਪ੍ਰਭਾਵਿਤ ਕਿਸਾਨਾਂ ਲਈ ਸਭ ਤੋਂ ਵੱਡੀ ਸਮੱਸਿਆ ਖੇਤ ਨੂੰ ਪੱਧਰਾ ਕਰਕੇ ਬਿਜਾਈ ਯੋਗ ਬਣਾਉਣਾ, ਜਿਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 8 ਲੱਖ ਲੀਟਰ ਡੀਜ਼ਲ ਲੋੜਵੰਦਾਂ ਨੂੰ ਦੇਵੇਗੀ। 10 ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਚੰਗੀ ਕੁਆਲਿਟੀ ਦਾ ਕਣਕ ਦਾ ਬੀਜ ਵੀ ਦਿੱਤਾ ਜਾਵੇਗਾ। ਹੜ੍ਹ ਨਾਲ ਪ੍ਰਭਾਵਿਤ ਹੋਏ ਗੁਰਦੁਆਰਿਆਂ ਨੂੰ 50-50 ਹਜ਼ਾਰ ਰੁਪਏ ਦੀ ਸਹਾਇਤਾ ਦਿੱਤੀ ਜਾਵੇਗੀ। ਜਿਨ੍ਹਾਂ ਬੱਚਿਆਂ ਦੀਆਂ ਕਿਤਾਬਾਂ ਖਰਾਬ ਹੋਈਆਂ, ਉਹਨਾਂ ਜ਼ਰੂਰਤਮੰਦ ਬੱਚਿਆਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਮੁਫਤ ਕਿਤਾਬਾਂ ਵੀ ਦਿੱਤੀਆਂ ਜਾਣਗੀਆਂ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ, ਸ਼੍ਰੋਮਣੀ ਕਮੇਟੀ, ਬਾਕੀ ਧਾਰਮਿਕ ਸੰਸਥਾਵਾਂ, ਬਾਕੀ ਸਮਾਜਿਕ ਜਥੇਬੰਦੀਆਂ, ਬਾਕੀ ਰਾਜਨੀਤਿਕ ਲੋਕ, ਬਾਕੀ ਜਿੰਨੀਆਂ ਵੀ ਧਿਰਾਂ ਜਿਨ੍ਹਾਂ ਨੇ ਮਦਦ ਕੀਤੀ, ਸ਼ੁਕਰੀਆ ਕਰਨਾ ਬਣਦਾ। ਸ਼੍ਰੋਮਣੀ ਕਮੇਟੀ ਬਹੁਤ ਵੱਡੀ ਸੰਸਥਾ, ਉਹਦੇ ਵੱਲੋਂ ਬਹੁਤ ਮਦਦ ਹੋਰ ਵੀ ਕੀਤੀ ਜਾ ਸਕਦੀ ਹੈ, ਸ਼ਾਇਦ ਉਹ ਕਰੇ ਵੀ। ਜਿੰਨਾ ਕੁ ਉਹਨਾਂ ਨੇ ਉਦਮ ਕੀਤਾ ਉਹਦਾ ਵੀ ਧੰਨਵਾਦ ਕਰਨਾ ਬਣਦਾ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।